ਵਿਧਾਨ ਸਭਾ ਬਰਨਾਲਾ ਦਾ ਨਤੀਜਾ ਆਇਆ। ਸੋ ਲਗਭਗ ਸਤਾਰਾਂ ਹਜ਼ਾਰ ਵੋਟ ਆ ਜਿਹੜੀ ਮੈਨੂੰ ਪਈ ਆ। ਮੈਂ ਆਜ਼ਾਦ ਉਮੀਦਵਾਰ ਸੀ। ਸੋ ਮੈਂ ਧੰਨਵਾਦ ਕਰਦਾ ਬਰਨਾਲੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਮੇਰੀ ਆਈਡੀਓਲੋਜੀ ਨੂੰ, ਇਹ ਮੇਰੀ ਆਈਡੀਓਲੋਜੀ 'ਤੇ ਮੋਹਰ ਲਾਈ ਆ ਉਹਨਾਂ ਨੇ। ਮੇਰੀ ਆਈਡੀਓਲੋਜੀ ਸੀ ਸਿਰਫ ਅਤੇ ਸਿਰਫ ਇਮਾਨਦਾਰੀ, ਕਿਉਂਕਿ ਮੈਂ ਡੇਢ ਸਾਲ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕੀਤੀ ਸੀ being a planning board chairman. ਸੋ ਮੇਰੀ ਉਸ ਆਈਡੀਓਲੋਜੀ 'ਤੇ ਲੋਕਾਂ ਨੇ ਮੇ ਮੋਹਰ ਲਾਈ ਆ ਵੀ ਭਾਈ ਗੁਰਦੀਪ ਬਾਠ ਸੱਚਾ ਬੰਦਾ। ਕਰਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੀ ਆਈਡੀਓਲੋਜੀ ਨੂੰ ਫਤਵਾ ਦਿੱਤਾ। ਜੇਕਰ ਜਿਵੇਂ ਤਿੰਨ ਸੀਟਾਂ ਜਿੱਤੀ ਆਮ ਆਦਮੀ ਪਾਰਟੀ, ਜੇ ਉਹ ਚੰਗਾ ਫੈਸਲਾ ਇੱਕ ਇਮਾਨਦਾਰ ਬੰਦੇ ਨੂੰ ਟਿਕਟ ਦਿੰਦੀ ਜਾਂ ਜਿਵੇਂ ਉਹ ਵਰਕਰਾਂ ਦੇ ਕਹਿਣ ਮੁਤਾਬਕ ਉਹ ਟਿਕਟ ਦਿੰਦੇ, ਤਾਂ ਮੈਂ ਸਮਝਦਾ ਇਹ ਸੀਟ ਉਹ ਹਾਰਦੀ ਨਹੀਂ ਸੀ, ਬੜੇ ਵੱਡੇ ਮਾਰਜਨ ਨਾਲ ਜਿੱਤਦੇ ਸੀ। ਪਰ ਕੋਈ ਨਾ, ਜੋ ਹੋਇਆ ਚੰਗਾ ਹੀ ਹੋਇਆ। ਉਹਨਾਂ ਨੂੰ ਕਨਵਿੰਸ ਕਨਵਿੰਸ ਕਰਾਂਗੇ ਵੀ ਆਉਣ ਵਾਲੇ ਸਮੇਂ 'ਚ ਸੱਚ ਨਾਲ ਉਹਨਾਂ ਨੂੰ ਖੜ੍ਹਨਾ ਚਾਹੀਦਾ। ਸੋ ਪਹਿਲਾ ਸਾਡਾ ਮੰਤਵ ਇਹ ਆ, ਉਸ ਤੋਂ ਬਾਅਦ ਦੇਖਾਂਗੇ ਸਮੇਂ ਦੇ ਗਰਭ 'ਚ ਕੀ ਆ, ਜਿਵੇਂ ਲੋਕ ਕਹਿਣਗੇ ਅਸੀਂ ਉਵੇਂ ਫੈਸਲਾ ਲਵਾਂਗੇ। ਅਸੀਂ ਉਹਨਾਂ ਕੋਲ ਮਨੀ ਪਾਵਰ ਸੀ ਅਤੇ ਉਸ ਮਨੀ ਪਾਵਰ ਦਾ, ਮਸਲ ਪਾਵਰ ਦਾ ਮਿਸਯੂਜ਼ ਸਾਰਿਆਂ ਨੇ ਕੀਤਾ। ਬਰਨਾਲੇ ਦੇ ਵਿੱਚ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਸੱਤਾਧਾਰੀ ਧਿਰ ਦੇ ਆਗੂ ਜੀ ਪੈਸਾ ਵੰਡ ਰਹੇ ਆ। ਕਈ ਜਗ੍ਹਾ 'ਤੇ ਪਰਚੇ ਹੋਏ, ਲੜਾਈਆਂ ਹੋਈਆਂ ਆਪਸ 'ਚ ਉਹਨਾਂ ਦੀਆਂ। ਸੋ ਇਹੋ ਜਿਹਾ ਕੁਛ ਉਹਨਾਂ ਨੇ ਕੀਤਾ ਕਿਉਂਕਿ ਆਪ muscle power, man power use ਕਰ ਰਹੇ ਸੀ। ਸੋ ਹਾਲਾਤਾਂ ਦੇ ਬਾਵਜੂਦ ਸਾਡੇ ਕੋਲ ਤਾਂ ਕੋਈ ਇਹੋ ਜਿਹੀ ਪਾਵਰ ਨਹੀਂ, ਨਾ ਸਾਡੇ ਕੋਲ ਭਾਈ ਪੈਸਾ ਸੀ, ਨਾ ਸਾਡੇ ਕੋਲ ਵੰਡਣ ਨੂੰ ਅਸੀਂ ਕੋਈ ਇਹੋ ਜਿਹਾ ਸ਼ਰਾਬ ਵੰਡੀ ਆ, ਨਾ ਅਸੀਂ ਕੋਈ ਇਹੋ ਜਿਹਾ ਕੋਈ ਮਤਲਬ ਕਿ ਮਿਸਯੂਜ਼ ਕੀਤਾ ਕਿਸੇ ਚੀਜ਼ ਦਾ। ਸੋ ਸੋ ਸਾਡੇ ਕੋਲ ਤਾਂ ਸਿਰਫ ਅਤੇ ਸਿਰਫ ਹੱਕ ਅਤੇ ਸੱਚਾਈ ਸੀ। ਇਸ ਇਮਾਨਦਾਰੀ ਨੂੰ ਜਿਹੜਾ ਇਹ ਫਤਵਾ ਦਿੱਤਾ, ਇਹ ਬਹੁਤ ਵੱਡਾ ਦਿੱਤਾ ਅਤੇ ਮੈਂ ਹਮੇਸ਼ਾ ਰਿਣੀ ਰਹੂੰਗਾ ਬਰਨਾਲੇ ਦੇ ਲੋਕਾਂ ਦਾ। ਮੈਂ ਅਸੀਂ ਵਧਾਈ ਦਿੰਦੇ ਹਾਂ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਨੂੰ।
ਸੋ ਬਾਠ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬੋਲੇ ਸੋ ਨਿਹਾਲ। ਸੋ ਸਾਰਿਆਂ ਦਾ ਧੰਨਵਾਦ ਦਿਲ ਦੀਆਂ।
ਸੋ ਵਾਹਵਾ ਵੱਡੀ ਕੁਰਸੀ ਸੀ, ਪਰ ਮੈਂ ਮੈਂ ਵੱਡੀ ਨਹੀਂ ਗਿਣਦਾ, ਮੈਂ ਤਾਂ ਕਹਿਣਾ ਵੀ ਲੋਕ ਹਨਾ। ਤੇ ਗੱਲ ਗੱਲ ਹੈਗੀ ਆ ਵਿਚਾਰਾਂ ਦੀ। ਕੇਵਲ ਸਿੰਘ ਢਿੱਲੋਂ ਬਾਰੇ ਮਸ਼ਹੂਰ ਸੀ ਵੀ ਉਹ ਕਹਿੰਦੇ ਜੀ ਸਿਮ ਇੱਥੇ ਸਿੱਟ ਜਾਂਦੇ ਆ ਹਰੀਗੜ੍ਹ ਵਾਲੀ ਨਹਿਰ 'ਚ। ਉਹ ਮੈਂ ਕਿਹਾ ਜੀ ਅਸੀਂ ਤਾਂ ਫਿਰ ਨਵਾਂ ਚੁਣਿਆ ਸੀ, ਇਹਨੇ ਤਾਂ ਕੰਮ ਹੀ ਨਿਮੇੜਤਾ, ਤਾਂ ਮੈਰੀਲੈਂਡ ਵਾਲੇ ਸੂਏ 'ਚ ਹੀ ਸਿੱਟ ਗਿਆ। ਉਹ ਤਾਂ ਫੇਰ ਵੀ ਹਰੀਗੜ੍ਹ ਤੱਕ ਗਿਆ ਸੀ। ਇਹਨੇ ਤਾਂ ਕਹਿੰਦਾ ਦੋਨੇ ਫੋਨ ਹੀ ਬੰਦ, ਇੱਕ ਬੰਦ ਕਰ ਲਿਆ, ਦੂਜਾ ਨਵਾਂ ਚਲਾਇਆ, ਉਹ ਕਹਿੰਦਾ ਚੱਲਣੀ ਇਕੱਲਾ WhatsApp। ਦੇਖੋ, ਮਤਲਬ ਇਹਨਾਂ ਨੇ ਤਾਂ ਮੈਂ ਇਹ ਸਮਝਦਾ ਵੀ ਮੈਨੂੰ ਇੱਕ।
ਬਾਈ ਗੁਰਦੀਪ ਸਿੰਘ ਬਾਠ ਤੇਰੀ ਸੋਚ ਤੇ ਇਨਕਲਾਬ, ਇਨਕਲਾਬ। ਇੰਨਾ ਕਹਿੰਦਾ ਹੋਇਆ ਵਿਕਾਸ ਗਰਗ ਜੀ ਨੂੰ ਮੈਂ ਬੇਨਤੀ ਕਰਦਾ।
ਦੇਖੋ ਜੀ, ਅੱਜ ਵਿਧਾਨ ਸਭਾ ਬਰਨਾਲਾ ਦਾ ਨਤੀਜਾ ਆਇਆ। ਸੋ ਲਗਭਗ ਸਤਾਰਾਂ ਹਜ਼ਾਰ ਵੋਟ ਆ ਜਿਹੜੀ ਮੈਨੂੰ ਪਈ ਆ। ਮੈਂ ਆਜ਼ਾਦ ਉਮੀਦਵਾਰ ਸੀ। ਸੋ ਮੈਂ ਧੰਨਵਾਦ ਕਰਦਾ ਬਰਨਾਲੇ ਦੇ ਵੋਟਰਾਂ ਦਾ, ਜਿਨ੍ਹਾਂ ਨੇ ਮੇਰੀ ਆਈਡੀਓਲੋਜੀ ਨੂੰ, ਇਹ ਮੇਰੀ ਆਈਡੀਓਲੋਜੀ 'ਤੇ ਮੋਹਰ ਲਾਈ ਆ ਉਹਨਾਂ ਨੇ। ਮੇਰੀ ਆਈਡੀਓਲੋਜੀ ਸੀ ਸਿਰਫ ਅਤੇ ਸਿਰਫ ਇਮਾਨਦਾਰੀ, ਕਿਉਂਕਿ ਮੈਂ ਡੇਢ ਸਾਲ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕੀਤੀ ਸੀ being a planning board chairman. So ਮੇਰੀ ਉਸ ਆਈਡੀਓਲੋਜੀ 'ਤੇ ਲੋਕਾਂ ਨੇ ਮੇ ਮੋਹਰ ਲਾਈ ਆ ਵੀ ਭਾਈ ਗੁਰਦੀਪ ਬਾਠ ਸੱਚਾ ਬੰਦਾ, ਅਤੇ ਉਹ ਸੱਚਾਈ ਨੂੰ ਲੈ ਕੇ ਲੋਕਾਂ 'ਚ ਗਿਆ। ਸੋ ਸਤਾਰਾਂ ਹਜ਼ਾਰ, ਇੱਕ ਲੱਖ ਦੇ ਵਿੱਚੋਂ ਲਗਭਗ ਲੱਖ ਵੋਟਰ ਨੇ ਪੋ ਵੋਟ ਕੀਤੀ ਸੀ। ਸਤਾਰਾਂ ਪਰਸੈਂਟ ਲੋਕਾਂ ਨੇ ਮੇਰੀ ਆਈਡੀਓਲੋਜੀ ਨਾਲ ਸਹਿਮਤ ਹੁੰਦੇ ਹੋਏ ਮੈਨੂੰ ਵੋਟਾਂ ਪਾਈਆਂ ਨੇ। ਸੋ ਮੈਂ ਉਹਨਾਂ ਵੋਟਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੀ ਆਈਡੀਓਲੋਜੀ ਨੂੰ ਫਤਵਾ ਦਿੱਤਾ।
ਸਰ, ਜੇਕਰ ਆਮ ਆਦਮੀ ਪਾਰਟੀ ਕੋਈ ਫੈਸਲਾ ਲੈਂਦੀ ਤਾਂ ਨਤੀਜਾ ਕੁਛ ਹੋਰ ਹੋ ਸਕਦਾ ਸੀ।
ਉਹ ਤਾਂ ਅੱਜ ਪਤਾ ਲੱਗ ਗਿਆ ਜੀ ਸਾਰਿਆਂ ਨੂੰ। ਜੇਕਰ ਜਿਵੇਂ ਤਿੰਨ ਸੀਟਾਂ ਜਿੱਤੀ ਆਮ ਆਦਮੀ ਪਾਰਟੀ, ਜੇ ਉਹ ਚੰਗਾ ਫੈਸਲਾ ਇੱਕ ਇਮਾਨਦਾਰ ਬੰਦੇ ਨੂੰ ਟਿਕਟ ਦਿੰਦੀ ਜਾਂ ਜਿਵੇਂ ਉਹ ਵਰਕਰਾਂ ਦੇ ਕਹਿਣ ਮੁਤਾਬਕ ਉਹ ਟਿਕਟ ਦਿੰਦੇ, ਤਾਂ ਮੈਂ ਸਮਝਦਾ ਇਹ ਸੀਟ ਉਹ ਹਾਰਦੀ ਨਹੀਂ ਸੀ, ਬੜੇ ਵੱਡੇ ਮਾਰਜਨ ਨਾਲ ਜਿੱਤਦੇ ਸੀ। ਪਰ ਕੋਈ ਨਾ, ਜੋ ਹੋਇਆ ਚੰਗਾ ਹੀ ਹੋਇਆ।
ਕਿਹੜੀ ਪਾਰਟੀ ਵਿੱਚ ਜਾਣਾ ਚਾਹੋਗੇ ਜਾਂ ਆਮ ਆਦਮੀ ਪਾਰਟੀ ਜੇ ਸੰਪਰਕ ਕਰਦੀ ਵਾਪਸ ਲੀਡਰਸ਼ਿਪ ਕਿਵੇਂ ਦੇਖੋਗੇ ਸਰ?
ਨਹੀਂ, ਫਿਲਹਾਲ ਤਾਂ ਜੀ ਸਾਡਾ ਅਜਿਹਾ ਕੋਈ ਇਰਾਦਾ ਨਹੀਂ। ਅਸੀਂ ਪਹਿਲਾਂ ਲੋਕਾਂ 'ਚ ਜਾਵਾਂਗੇ, ਅਸੀਂ ਲੋਕਾਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ। ਅਸੀਂ ਤਕਰੀਬਨ ਸਾਰਿਆਂ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਨਹੀਂ ਵੀ ਪਾਈਆਂ, ਉਹਨਾਂ ਨੂੰ ਵੀ ਕਨਵਿਨ ਕਨਵਿੰਸ ਕਰਾਂਗੇ ਵੀ ਆਉਣ ਵਾਲੇ ਸਮੇਂ 'ਚ ਸੱਚ ਨਾਲ ਉਹਨਾਂ ਨੂੰ ਖੜ੍ਹਨਾ ਚਾਹੀਦਾ। ਸੋ ਪਹਿਲਾ ਸਾਡਾ ਮੰਤਵ ਇਹ ਆ, ਉਸ ਤੋਂ ਬਾਅਦ ਦੇਖਾਂਗੇ ਸਮੇਂ ਦੇ ਗਰਭ 'ਚ ਕੀ ਆ, ਜਿਵੇਂ ਲੋਕ ਕਹਿਣਗੇ ਅਸੀਂ ਉਵੇਂ ਫੈਸਲਾ ਲਵਾਂਗੇ।
ਸਰ, ਆਖਰੀ ਹੈਗਾ ਸਵਾਲ ਹੈਗਾ, ਕਿਵੇਂ ਮਹਿਸੂਸ ਕਰ ਰਹੇ ਹੋ? ਚੌਥੇ ਨੰਬਰ 'ਤੇ ਆਏ ਹੈਗੇ ਹੋ, ਵੱਡੀਆਂ ਰਾਜਨੀਤਿਕ ਪਾਰਟੀਆਂ ਦੇ ਨਾਲ ਮੁਕਾਬਲਾ ਰਿਹਾ, ਤੁਸੀਂ ਬੀਜੇਪੀ ਦੇ ਨਾਲ ਜਾਣੀ ਕਿ ਕੁਛ ਵੋਟਾਂ ਤੋਂ ਪਿੱਛੇ ਰਹੇ ਹੈਗੇ ਆ।
ਦੇਖੋ, ਫੈਸਲਾ ਤੁਸੀਂ ਦੇਖੋ, ਸਾਰੀਆਂ ਰਾਜਨੀਤਿਕ ਪਾਰਟੀਆਂ ਮੇਨ ਸਟਰੀਮ ਪਾਰਟੀਆਂ ਸੀ, ਉਹਨਾਂ ਕੋਲ ਮੈਨ ਪਾਵਰ ਸੀ, ਉਹਨਾਂ ਕੋਲ ਮਸਲ ਪਾਵਰ ਸੀ, ਉਹਨਾਂ ਕੋਲ ਮਨੀ ਪਾਵਰ ਸੀ, ਅਤੇ ਉਸ ਮਨੀ ਪਾਵਰ ਦਾ, ਮਸਲ ਪਾਵਰ ਦਾ ਮਿਸਯੂਜ਼ ਸਾਰਿਆਂ ਨੇ ਕੀਤਾ। ਬਰਨਾਲੇ ਦੇ ਵਿੱਚ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਸੱਤਾਧਾਰੀ ਧਿਰ ਦੇ ਆਗੂ ਜੀ ਪੈਸਾ ਵੰਡ ਰਹੇ ਆ। ਬਰਨਾਲੇ ਦੇ ਵਿੱਚ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਭਾਈ ਇੱਕ ਪਾਰਟੀ ਦਾ ਆਗੂ ਆ ਜਿਹੜਾ, ਉਹਦਾ ਪੀਏ ਭਾਈ ਆਪਣਾ ਮਤਲਬ ਕਿ ਪੈਸੇ ਵੰਡ ਰਿਹਾ, ਮਤਲਬ ਕਿ ਉਹਨੇ ਉਹਦੇ ਕੋਲ ਕਾਫੀ ਜਿਹੜੀ ਸਮੱਗਰੀ ਬਰਾਮਦ ਹੋਈ। ਬਰਨਾਲੇ ਦੇ ਵਿੱਚ ਵੀਡੀਓਜ਼ ਵਾਇਰਲ ਹੁੰਦੀਆਂ ਨੇ ਵੀ ਇੱਕ ਪਾਰਟੀ ਦੇ ਜਿਹੜੇ ਆਗੂ ਨੇ ਉਹ ਦਾਰੂ ਵੰਡ ਰਹੇ ਨੇ, ਸ਼ਰਾਬ ਵੰਡ ਰਹੇ ਨੇ। ਸੋ ਇਹੋ ਜਿਹਾ ਕੁਛ ਹੈ ਜਿਹੜਾ ਬਰਨਾਲੇ 'ਚ ਕਿੰਨੀਆਂ ਵੀਡੀਓਜ਼ ਆਈਆਂ। ਸੋ ਲੋਕਾਂ ਨੂੰ ਤਾਂ ਪਤਾ ਸੀ ਵੀ ਕਈ ਜਗ੍ਹਾ 'ਤੇ ਪਰਚੇ ਹੋਏ, ਲੜਾਈਆਂ ਹੋਈਆਂ ਆਪਸ 'ਚ ਉਹਨਾਂ ਦੀਆਂ। ਸੋ ਇਹੋ ਜਿਹਾ ਕੁਛ ਉਹਨਾਂ ਨੇ ਕੀਤਾ ਕਿਉਂਕਿ ਆਪ muscle power, man power use ਕਰ ਰਹੇ ਸੀ। ਸੋ ਇਸ ਹਾਲਾਤਾਂ ਦੇ ਬਾਵਜੂਦ ਸਾਡੇ ਕੋਲ ਤਾਂ ਕੋਈ ਇਹੋ ਜਿਹੀ ਪਾਵਰ ਨਹੀਂ, ਨਾ ਸਾਡੇ ਕੋਲ ਭਾਈ ਪੈਸਾ ਸੀ, ਨਾ ਸਾਡੇ ਕੋਲ ਵੰਡਣ ਨੂੰ ਅਸੀਂ ਕੋਈ ਇਹੋ ਜਿਹਾ ਸ਼ਰਾਬ ਵੰਡੀ ਆ, ਨਾ ਅਸੀਂ ਕੋਈ ਇਹੋ ਜਿਹਾ ਕੋਈ ਮਤਲਬ ਕਿ ਮਿਸਯੂਜ਼ ਕੀਤਾ ਕਿਸੇ ਚੀਜ਼ ਦਾ। ਸੋ ਸਾਡੇ ਕੋਲ ਤਾਂ ਸਿਰਫ ਅਤੇ ਸਿਰਫ ਹੱਕ ਅਤੇ ਸੱਚਾਈ ਸੀ।
ਵੀ ਭਾਈ ਅਸੀਂ ਸੱਚ ਤੇ ਇਮਾਨਦਾਰੀ 'ਤੇ ਖੜ੍ਹੇ ਹਾਂ, ਇਮਾਨਦਾਰੀ ਦੀ ਗੱਲ ਅਸੀਂ ਕਰਦੇ ਸੀ। ਸੋ ਮੈਂ ਸਮਝਦਾ ਇਸ ਇਮਾਨਦਾਰੀ ਨੂੰ ਜਿਹੜਾ ਇਹ ਫਤਵਾ ਦਿੱਤਾ, ਇਹ ਬਹੁਤ ਵੱਡਾ ਦਿੱਤਾ ਅਤੇ ਮੈਂ ਹਮੇਸ਼ਾ ਰਿਣੀ ਰਹੂੰਗਾ ਬਰਨਾਲੇ ਦੇ ਲੋਕਾਂ ਦਾ।
ਕੁਲਦੀਪ ਸਿੰਘ ਕਾਲਾ ਢਿੱਲੋਂ ਜਿੱਤੇ ਹੈਗੇ ਆ ਬਰਨਾਲਾ ਤੋਂ, ਕਿਵੇਂ ਲੱਗਦਾ ਵਿਕਾਸ ਕਾਰਜ ਕਿਵੇਂ ਕਰਨਗੇ?
ਮੈਂ ਅਸੀਂ ਵਧਾਈ ਦਿੰਦੇ ਹਾਂ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ ਨੂੰ ਵੀ ਉਹ ਬਹੁਤ ਚਲੋ ਚੰਗਾ ਮੈਂਡੇਟ ਦਿੱਤਾ ਉਹਨਾਂ ਨੂੰ ਬਰਨਾਲੇ ਦੇ ਲੋਕਾਂ ਨੇ। ਅਸੀਂ ਆਸ ਕਰਦੇ ਹਾਂ ਉਹ ਡਿਵੈਲਪਮੈਂਟ ਕਰਾਉਣਗੇ ਬਰਨਾਲੇ ਦੀ ਅਤੇ ਵਿਧਾਨ ਸਭਾ ਦੇ ਵਿੱਚ ਸੱਚ ਦੀ ਲੜਾਈ ਲੜਨਗੇ, ਬਰਨਾਲੇ ਦੇ ਮੁੱਦੇ ਆ ਜਿਹੜੇ ਚੱਕਣਗੇ ਵੀ ਅਤੇ ਉਹਨਾਂ ਨੂੰ ਹੱਲ ਵੀ ਕਰਾਉਣਗੇ।